ਇਹ ਕੋਈ ਨਵਾਂ ਮੋਟਰਸਾਈਕਲ ਨਹੀਂ ਹੈਗਾ, ਇਹ ਪੁਰਾਣਾ ਮਾਡਲ ਆਪਾਂ ਨੇ ਕਰਿਆ ਤਿਆਰ। ਸਾਰੀ ਲੁੱਕ ਦੇਖੋ ਬਈ, ਕੱਲੀ ਕੱਲੀ ਚੀਜ਼ ਦੇਖੋ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਤੁਹਾਨੂੰ ਅੱਜ ਦਿਖਾਵਾਂਗੇ ਜਾਮੇ ਮੋਟਰਸਾਈਕਲ ਦਾ ਇੰਜਣ ਬੰਨ ਕੇ। ਆ ਦੇਖ ਸਕਦੇ ਹੋ, ਜਾਮੇ ਮੋਟਰਸਾਈਕਲ ਨੂੰ ਕਰ ਰਹੇ ਫਿੱਟ ਤੇ ਇੰਜਣ ਕਰਾਂਗੇ ਓਕੇ। ਤੇ ਜਿਹੜੇ ਬਾਈ ਕਹਿੰਦੇ ਜਾਮੇ ਦੇ ਵਿੱਚ ਕੀ ਕੁਛ ਹੁੰਦਾ, ਦੇਖ ਸਕਦੇ ਹੋ ਬਈ ਇਹਦੇ ਵਿੱਚ ਜਿਹੜੇ ਕਰੈਂਕ ਦੀ ਰਾਡ ਵਗੈਰਾ ਹੁੰਦੀ ਹੈ, ਸਾਰੀ ਨਵੀਂ ਹੁੰਦੀ ਹੈ। ਬੈਰਿੰਗ ਟੋਟਲੀ ਨਵਾਂ ਪਾਉਣਾ ਚਾਹੀਦਾ ਇਹ ਚ। ਪਿਕਅਪ ਦੇਖਿਓ, ਮੋਟਰਸਾਈਕਲ ਛਾਲਾਂ ਮਾਰੂ ਸੜਕਾਂ ਤੇ। ਲੈ ਵੀ ਹੁਣ ਆਪਾਂ ਇੰਜਣ ਫਿਟਿੰਗ ਕਰਨ ਲੱਗੇ ਆ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਓਕੇ ਕਰਕੇ। ਲੈ ਹੁਣ ਕਰਦੇ ਆ ਇੰਜਣ ਫਿੱਟ ਆ, ਫਿਰ ਤੁਹਾਨੂੰ ਟਰਾਈ ਵੀ ਦਿਖਾਵਾਂਗੇ। ਲੈ ਵੀ ਜਿਹੜੇ ਜਿਹੜੇ ਵੀਰਾਂ ਨੂੰ ਯਾਮਾ ਮੋਟਰਸਾਈਕਲ ਪਸੰਦ ਆ ਨਾ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਬਈ, ਠੀਕ ਹੈ ਜੀ। ਲੈ ਵੀ ਕਰ ਦਿਓ ਵੀਡੀਓ ਨੂੰ ਸ਼ੇਅਰ। ਆਪਾਂ ਬੰਦੇ ਆ ਯਾਮਾ, ਇਹਦੇ ਵਿੱਚ ਟੋਟਲੀ ਆਪਾਂ ਬੈਰਿੰਗ ਵਗੈਰਾ ਹੈਗੇ ਜਿਹੜੇ ਵਧੀਆ ਬ੍ਰਾਂਡ ਕੰਪਨੀ ਦੇ ਪਾਵਾਂਗੇ। ਆ ਦੇਖ ਸਕਦੇ ਹੋ ਬਈ, ਸਾਰੇ ਕੰਪਨੀ ਦੇ ਬੈਰਿੰਗ ਪਾਵਾਂਗੇ। ਹੁਣ ਫਿਟਿੰਗ ਕਰਦੇ ਆ, ਸਾਰੇ ਬੈਰਿੰਗ ਵਗੈਰਾ ਗੇਅਰ ਗੂਰ ਬੰਨ ਚੁੱਕੇ ਆ। ਜਿਹੜਾ ਇਹਦਾ ਫੇਸ ਹੈ ਉਹ ਆਪਾਂ ਉਹਦੇ ਉੱਪਰ ਜੈਨ ਨਹੀਂ ਲਾਇਆ, ਠੀਕ ਹੈ ਜੀ। ਉਹਦੇ ਉੱਪਰ ਕੀ ਕਰਿਆ ਸੀ, ਸਫਾਈ ਕਰੀ ਹੈ ਕੱਲਾ ਪੇਪਰ ਰੇਗਮਾਰ ਨਾਲ। ਜਿਹੜਾ ਪੇਪਰ ਰੇਗਮਾਰ ਹੁੰਦਾ ਆ, ਦੇਖ ਸਕਦੇ ਹੋ, ਹਜ਼ਾਰ ਨੰਬਰ ਪੇਪਰ ਰੇਗਮਾਰ ਆ। ਹਲਕਾ ਹਲਕਾ ਕੀ ਕਰਦੇ ਆਪਾਂ, ਇਹਦੇ ਉੱਪਰ ਮਗਲੈਲ ਲਾ ਕੇ ਨਾ ਇਸ ਤਰ੍ਹਾਂ ਇਹਨੂੰ ਸਾਫ਼ ਕਰਦੇ ਹਾਂ, ਇਸ ਤਰ੍ਹਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਇੱਕ ਵਾਰੀ ਲਾ ਦਾਂਗੇ, ਕਿਉਂਕਿ ਜੈਨ ਵਗੈਰਾ ਸਾਰਾ ਪੂਰਾ ਸਾਫ਼ ਕੀਤਾ ਹੋਇਆ। ਤੇ ਅਸੀਂ ਫੇਰ ਵੀ ਇੱਕ ਵਾਰੀ ਰੇਗਮਾਰ ਨਾਲ ਪੂਰੀ ਟਰਾਈ ਕਰਾਂਗੇ, ਕਿਉਂਕਿ ਜਿਹੜੀ ਲੀਕਿੰਗ ਵਗੈਰਾ ਹੈਗੀ ਆ ਉਹ ਦਿੱਕਤ ਨਾ ਆਵੇ, ਠੀਕ ਹੈ ਜੀ। ਲੈ ਹੁਣ ਆਪਾਂ ਕਰਦੇ ਹਾਂ ਫਿੱਟ, ਫਿਰ ਤੁਹਾਨੂੰ ਦਿਖਾਉਂਦੇ ਆ ਅਗਲੇ। ਲੈ ਵੀ ਇੰਜਣ ਤਾਂ ਥੋੜਾ ਜਿਹਾ ਰਹਿ ਗਿਆ ਕੰਪਲੀਟ ਹੋਣ ਵਾਲਾ, ਆਪਾਂ ਕਰਾਂਗੇ ਓਕੇ ਤੇ ਦਿਖਾਵਾਂਗੇ ਤੁਹਾਨੂੰ, ਸਟਾਰਟਿੰਗ ਦਿਖਾਵਾਂਗੇ ਵੀ ਕੀ ਗੱਲਬਾਤ ਹੈ। ਪੂਰੀ ਅੱਗ ਕੱਢ ਕੇ ਦਿਖਾਵਾਂਗੇ ਜਾਮੇ ਦੇ ਵੀ ਕਿਵੇਂ ਜਾਮਾ ਮਾਰਦਾ ਹੁੰਦਾ ਛਾਲਾਂ। ਦੇਖ ਸਕਦੇ ਹੋ ਬਈ, ਸਾਰਾ ਜਾਮਾ ਆਪਾਂ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਵੀ ਕਰਨ ਵਾਲੇ ਆ ਸਟਾਰਟ ਆਪਾਂ। ਲੈ ਵੀ ਕੁਝ ਟਾਈਮ ਦੇ ਵਿੱਚ ਬਣੇ ਰਹੋ ਵੀਡੀਓ ਦੇ ਵਿੱਚ। ਲੈ ਵੀ ਦੋਸਤੋ, ਆਪਾਂ ਜਿਹੜਾ ਜਾਮਾ ਮੋਟਰਸਾਈਕਲ ਸੀ ਸਾਰਾ ਕੰਪਲੀਟ ਕਰਤਾ, ਦੇਖ ਸਕਦੇ ਹੋ ਬਈ ਸਾਰਾ ਓਕੇ ਦੀ ਰਿਪੋਰਟ। ਤੇ ਸਲੈਂਸਰ ਵਗੈਰਾ ਵੀ ਦੇਖ ਸਕਦੇ ਹੋ ਤੁਸੀਂ, ਪੂਰਾ ਕੱਲੀ ਕੱਲੀ ਚੀਜ਼ ਨੇ ਪੂਰੀ ਧਿਆਨ ਚ ਰੱਖ ਕੇ ਕੀਤਾ। ਜਿਹੜੇ ਸ਼ੌਕਰ ਵਗੈਰਾ ਨੇ ਉਹ ਵੀ ਆਪਾਂ ਨਵੇਂ ਲਾਏ ਨੇ ਇਹਦੇ ਵਿੱਚ। ਪੇਂਟ ਵਗੈਰਾ ਤੁਸੀਂ ਦੇਖੋ, ਤੇ ਬਹੁਤ ਘੱਟ ਵੀਰਾਂ ਨੇ ਦੇਖਿਆ ਉਹ ਇਹ ਕਲਰ ਦੇ ਵਿੱਚ ਜਾਮਾ ਮੋਟਰਸਾਈਕਲ। ਲੈ ਵੀ ਜਿਹੜੇ ਜਿਹੜੇ ਵੀਰਾਂ ਨੇ ਇਹ ਕਲਰ 'ਚ ਮੋਟਰਸਾਈਕਲ ਦੇਖਿਆ, ਸਾਨੂੰ ਦੱਸਿਓ ਜ਼ਰੂਰ ਬਈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਕਿਹੜੇ ਕਿਹੜੇ ਵੀਰ ਨੇ ਇਹ ਕਲਰ ਦੇ ਵਿੱਚ ਜਾਮਾ ਮੋਟਰਸਾਈਕਲ ਦੇਖਿਆ ਬਈ। A to Z ਕਰਤਾ ਕੰਪਲੀਟ, ਬਾਕੀ ਤੁਸੀਂ ਦੱਸੋਗੇ ਬਈ ਕਮੈਂਟਾਂ 'ਚ ਸਾਨੂੰ। ਸਾਰਾ A to Z ਆਪਾਂ ਕਰਤਾ ਓਕੇ। ਦਿਖਾਉਂਦੇ ਤੁਹਾਨੂੰ ਇੱਧਰੋਂ, ਤੁਹਾਨੂੰ ਸਾਊਂਡ ਵਗੈਰਾ ਵੀ ਸੁਣਾਵਾਂਗੇ ਇਹਦਾ।
ਇਹ ਇਹ ਕੋਈ ਨਵਾਂ ਮੋਟਰਸਾਈਕਲ ਨਹੀਂ ਹੈਗਾ, ਇਹ ਪੁਰਾਣਾ ਮਾਡਲ ਆਪਣਾ ਕਰਿਆ ਤਿਆਰ। ਸਾਰੀ ਲੁੱਕ ਦੇਖੋ ਬਈ, ਕੱਲੀ ਕੱਲੀ ਚੀਜ਼ ਦੇਖੋ, ਜਿਵੇਂ ਜੈਨੂਅਨ ਕੰਪਨੀ ਦੇ ਵਿੱਚ ਲੱਗਿਆ ਹੋਇਆ ਰੰਗ ਉਵੇਂ ਸੀਲਡ ਕੀਤਾ ਸਾਰਾ, ਕੱਲੀ ਕੱਲੀ ਚੀਜ਼। ਤੇ ਸਾਰਾ ਕੰਪਲੀਟ ਕਰਨ ਤੋਂ ਬਾਅਦ ਓਕੇ ਦਾ ਲਾਇਆ ਸਟicker ਆਪਾਂ ਨੇ। ਲੈ ਵੀ ਦੇਖ ਸਕਦੇ ਹੋ। ਤੇ ਤੁਹਾਨੂੰ ਸਾਊਂਡ ਸੁਣਾਵਾਂਗੇ ਤਾਂ ਤੁਸੀਂ ਕਹੋਗੇ ਯਾਰ ਕੀ ਬਾਤ ਆ ਬਾਬੇ। ਲੈ ਆਪਾਂ ਤੁਹਾਨੂੰ ਸਾਊਂਡ ਸੁਣਾਉਂਦੇ ਆ ਇਹਦਾ। ਲੈ ਲੈ ਵੀ ਦੱਸੋ ਦੋਸਤੋ ਤੁਹਾਨੂੰ ਇਹ ਕਿਵੇਂ ਲੱਗੀ ਇਹ ਗੱਡੀ ਜਿਹੜੀ ਆਪਾਂ ਕੀਤੀ ਹੈ ਤਿਆਰ। ਸਾਰੀ ਟੋਟਲੀ ਦੇਖ ਸਕਦੇ ਹੋ ਬਾਈ ਵੀ ਕਿਵੇਂ ਲੱਗ ਰਿਹਾ ਮੋਟਰਸਾਈਕਲ। ਇਧਰੋਂ ਹੈਡਲਾਈਟ ਦਿਖਾ ਬਈ ਗੱਡੀ ਦੀ, ਕਿਆ ਬਾਤਾਂ ਨੇ। ਲੈ ਵੀ ਲੱਗ ਲੈ ਵੀ ਟੋਟਲੀ ਕਰਤਾ ਕੰਪਲੀਟ ਐਂਡ ਗੱਲਬਾਤ ਬਣਾਤੀ। ਬਾਕੀ ਸਾਨੂੰ ਜ਼ਰੂਰ ਤੁਸੀਂ ਦੱਸਿਓ ਵੀ ਤੁਹਾਨੂੰ ਇਹ ਕੰਮ ਕਿਵੇਂ ਲੱਗਿਆ। ਸਾਰੀ ਗੱਲ ਤੁਸੀਂ ਕਮੈਂਟਾਂ ਰਾਹੀਂ ਦੱਸਣੀ ਹੈ। ਤੇ ਹਨੇਰਾ ਕਾਫੀ ਹੋ ਚੁੱਕਿਆ ਸੀ, ਅਸੀਂ ਸੋਚਿਆ ਵੀ ਚੱਲ ਬਾਈਆਂ ਨੂੰ ਇੱਕ ਯਾਰ ਵੀਡੀਓ ਰਾਹੀਂ ਦੇ ਦਈਏ ਰਿਪੋਰਟ। ਟੋਟਲੀ ਦੇਖੋ, ਟੋਟਲੀ ਆਪਾਂ ਜਿਹੜੀ ਗੱਡੀ ਏ ਵਨ ਕੀਤੀ ਹੈ ਸਾਰੀ ਸਾਰੀ ਟੋਟਲੀ ਏ ਵਨ ਕੀਤੀ ਹੈ ਗੱਡੀ। ਲੈ ਵੀ ਦੱਸੋ ਕਰਾਂ ਗੱਡੀ ਤੁਹਾਨੂੰ ਕਿਵੇਂ ਲੱਗੀ ਹੈ ਇਹ ਸਾਰੀ ਟੋਟਲੀ ਪੇਂਟ ਪੂੰਟ ਆ ਓਕੇ ਆ।